ਕਿ मुफ़्त में मिल जाया करूँ, कि मुफ़्त में मिल जाया करूँ, मैं वो राय थोड़ी हूँ। हर शख्सियत को पसंद आ जाऊँ, हर शख्सियत को पसंद आ जाऊँ, मैं वो चाय थोड़ी हूँ। ਵਾਲੇ ਜਿਹੜੇ ਆ ਵਾਲ ਦੀ ਖਾਲ ਲਾਹੁਣ ਵਾਲੇ ਬੈਠੇ ਹੁੰਦੇ ਆ ਔਰ ਬਾਤ ਦਾ ਬਤੰਗੜ ਬਣਾ ਦਿੰਦੇ ਆ, ਖੰਭਾਂ ਦੀਆਂ ਡਾਰਾਂ ਬਣਾ ਦਿੰਦੇ ਆ। ਕਈ ਵਾਰੀ ਤੇ ਖੰਭ ਨਹੀਂ ਵੀ ਹੁੰਦਾ ਤੇ ਤਾਂ ਵੀ ਡਾਰ ਬਣ ਜਾਂਦੀ। ਮੈਂ ਕਿੱਦਾਂ ਦਾ ਲੱਗਾ, ਮੇਰੇ ਲੋਕ ਕਿੱਦਾਂ ਦੇ ਲੱਗੇ? ਉਹਨੇ ਕਿਹਾ, ਬਾਦਸ਼ਾਹ ਹਜ਼ੂਰ, ਲੋਕ ਬਹੁਤ ਸੋਹਣੇ ਲੱਗੇ ਆ ਔਰ ਤੁਹਾਡੀ ਜਿਹੜੀ ਦਿੱਲੀ ਆ ਸਦਾ ਸਲਾਮਤ ਰਹੇ। ਤੇ ਜਿੱਥੋਂ ਤੱਕ ਤੁਹਾਡੀ ਸ਼ਖਸੀਅਤ ਦਾ ਸਵਾਲ ਆ, ਤੇ ਤੁਸੀਂ ਤੇ ਪੂਰਨਮਾਸ਼ੀ ਦੇ ਚੰਦ ਜੇ। ਤੇ ਉਹਨੇ ਪੁੱਛਿਆ, ਤੁਹਾਡਾ ਰਾਜਾ? ਉਹ ਕਹਿੰਦਾ ਜੀ, ਉਹ ਦੂਜ ਦਾ ਚੰਦ ਨੇ। ਤੇ ਔਰ ਦੋ ਪਲ ਜਿਹੜੇ ਗੁੱਸੇ ਦੇ ਬੋਲ ਆ, ਉਹ ਜਿਹੜੇ ਸਾਡੀ ਬੁੱਧੀ ਨੂੰ ਖਾ ਜਾਂਦੇ, ਕਰੋਧ ਜਿਹੜਾ ਹੁੰਦਾ, ਔਰ ਸਾਡੇ ਉਹ ਬੋਲੇ ਸ਼ਬਦ ਜਿਹੜੇ ਦੋ ਸਾਰੀ ਜ਼ਿੰਦਗੀ ਕਿਸੇ ਦੀ ਹਿੱਕ 'ਚ ਖੁੱਭ ਸਕਦੇ ਗੋਲੀ ਵਾਂਗੂ। ਤੇ ਦੋਸਤੋ, ਤੇ ਇੱਕ ਰਾਏ ਹੁੰਦੀ ਆ ਜਿਹੜੀ ਮੁਫ਼ਤ ਦਿੰਦਾ ਹਰ ਕੋਈ ਕਿਸੇ ਨੂੰ, ਪਰ ਉਸ ਰਾਏ ਦੀ ਕੋਈ ਅਹਿਮੀਅਤ ਨਹੀਂ ਹੁੰਦੀ। ਤੇ ਸਾਨੂੰ ਜਿਹੜੀ ਕਿਸੇ ਨੂੰ ਰਾਏ ਵੀ ਦੇਣੀ ਹੋਵੇ ਤੇ ਤੁਹਾਡੀ ਰਾਏ ਜਿਹੜੀ ਹੁੰਦੀ ਬੜੀ ਕੀਮਤੀ ਹੁੰਦੀ ਆ, ਇਹਨੂੰ ਸੋਚ ਸਮਝ ਕੇ ਦਿਆ ਕਰੋ। ਹਰ ਕਿਸੇ ਨੂੰ ਰਾਏ ਦੇਣੀ ਵੀ ਨਹੀਂ ਚਾਹੀਦੀ। ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਆ ਸਾਰਿਆਂ ਦਾ। ਔਰ ਮੈਂ ਅੱਜ ਦਾ ਵਲੌਗ ਲੈ ਕੇ ਹਾਜ਼ਰ ਹਾਂ ਤੁਹਾਡੇ ਸਾਹਮਣੇ। ਔਰ ਮੇਰੀਆਂ ਛੋਟੀਆਂ ਛੋਟੀਆਂ ਗੱਲਾਂ, ਮੇਰਾ ਸਾਂਝ ਪਾਉਣ ਦਾ ਤਰੀਕਾ। ਗਰਮੀ ਬਹੁਤ ਆ, ਗਰਮੀ ਨੇ ਵੱਟ ਕੱਢੇ ਪਏ ਆ। ਔਰ ਨਾ ਤੇ ਕੱਪੜੇ ਪਾਉਣ ਨੂੰ ਜੀ ਕਰਦਾ ਔਰ ਨਾ ਕਿਤੇ ਬਾਹਰ ਜਾਣ ਨੂੰ ਜੀ ਕਰਦਾ। ਤੇ ਜਿਹੜਾ ਬੰਦਾ ਸਗੋਂ ਕੰਮ ਕਾਰ ਲੱਗਾ ਹੁੰਦਾ, ਉਹਨੂੰ ਤੇ ਗਰਮੀ ਵਧੀਆ ਲੱਗਦੀ, ਔਰ ਮੇਰੇ ਵਰਗਾ ਜਿਹੜਾ ਵਿਹਲਾ, ਉਹਦੇ ਵਾਸਤੇ ਤੇ ਗਰਮੀ ਹੋਰ ਦੁਖਦਾਈ ਹੋ ਜਾਂਦੀ। ਤੇ ਮੈਂ ਅੱਜ ਦੀ ਸਾਂਝ ਗੁਲਜ਼ਾਰ ਸਾਹਿਬ ਦੇ ਬੜੇ ਪਿਆਰੇ ਸ਼ਬਦ ਨੇ, ਉਹਨਾਂ ਨਾਲ ਸ਼ੁਰੂ ਕਰ ਰਿਹਾ ਕਿ मुफ़्त में मिल जाया करूँ, कि मुफ़्त में मिल जाया करूँ, मैं वो राय थोड़ी हूँ। हर शख्सियत को पसंद आ जाऊँ, हर शख्सियत को पसंद आ जाऊँ, मैं वो चाय थोड़ी हूँ। ਗੁਲਜ਼ਾਰ ਸਾਹਿਬ ਦੇ ਇਹਨਾਂ ਸ਼ਬਦਾਂ 'ਚ ਦੋਸਤੋ, ਬੜੀ ਗਹਿਰੀ ਗੱਲ ਗੁਲਜ਼ਾਰ ਸਾਹਿਬ ਨੇ ਕਹੀ ਆ। ਤੇ ਗੱਲ ਇਹ ਆ ਕਿ ਅਸੀਂ ਜੋ ਮਰਜ਼ੀ ਕਹੀ ਜਾਈਏ, ਸੁਣਨ ਵਾਲੇ ਨੂੰ ਉਹੀ ਚੰਗਾ ਲੱਗਦਾ ਜੋ ਉਹਨੇ ਸੁਣਨਾ ਹੁੰਦਾ। ਪਰ ਜਿਹਨੇ ਸੁਣਨਾ ਹੁੰਦਾ, ਉਹਨੇ ਰਾਏ ਬਣਾਈ ਹੁੰਦੀ ਆ ਵੀ ਮੈਂ ਇਹੋ ਚੀਜ਼ ਸੁਣਨੀ ਆ। ਪੁਰਾਣੇ ਜਿਹੜੇ ਰਾਜੇ ਮਹਾਰਾਜੇ ਹੁੰਦੇ ਸੀ, ਉਹਨਾਂ ਨੇ ਆਪਣੇ ਦਰਬਾਰ 'ਚ ਜਿਹੜੇ ਵਜ਼ੀਰ ਰੱਖੇ ਹੁੰਦੇ ਸੀ, ਤੇ ਉਹ ਵਜ਼ੀਰ ਜਿਹੜੇ ਸੀ, ਉਹ ਬੜਾ ਗੱਲਾਂ ਦੇ ਕਾਰੀਗਰ ਹੁੰਦੇ ਸੀ, ਸਿਆਣੇ ਹੁੰਦੇ ਸੀ ਔਰ ਉਹ ਲਗਭਗ ਆਪਣੇ ਹੱਥਾਂ ਤੇ ਤਾਰ ਤੇ ਤੁਰਨ ਵਾਂਗੂ ਇੱਕ ਬੈਲੈਂਸ ਬਣਾ ਕੇ ਤੁਰਦੇ ਸੀ ਕਿ ਕੋਈ ਵੀ ਇੱਧਰ ਦੀ ਇੱਧਰ ਗੱਲ ਜੇ ਛੋਟੀ ਜਿਹੀ ਵੀ ਹੋ ਗਈ, ਤੇ ਦਰਬਾਰਾਂ ਦੇ ਵਿੱਚ ਵਾਲ ਦੀ ਖਾਲ ਲਾਹੁਣ ਵਾਲੇ ਜਿਹੜੇ ਸੀ, ਉਹ ਬੈਠੇ ਹੁੰਦੇ ਸੀ।
ਤੇ ਸਾਡੇ وی اسیں گھر 'ਚ گل ਕਰੀਏ، ਯਾਰਾਂ ਦੋਸਤਾਂ 'ਚ ਕਰੀਏ، ਕੋਈ ਦੇਸ਼ 'ਚ ਗੱਲ ਕਰੀਏ، ਤਾਂ ਸਾਨੂੰ ਬੜੀ ਸਿਆਣਪ ਨਾਲ، ਬੜੀ ਸੂਝ ਨਾਲ ਉਹ ਗੱਲ ਕਰਨੀ ਪੈਂਦੀ ਆ، ਕਿਉਂਕਿ ਸਾਡੇ ਵੀ ਆਲੇ ਪਾਸੇ ਹਰ ਆਲੇ ਦੁਆਲੇ ਜਿਹੜੇ ਆ ਵਾਲ ਦੀ ਖਾਲ ਲਾਹੁਣ ਵਾਲੇ ਬੈਠੇ ਹੁੰਦੇ ਆ ਔਰ ਬਾਤ ਦਾ ਬਤੰਗੜ ਬਣਾ ਦਿੰਦੇ ਆ، ਖੰਭਾਂ ਦੀਆਂ ਡਾਰਾਂ ਬਣਾ ਦਿੰਦੇ ਆ। ਕਈ ਵਾਰੀ ਤੇ ਖੰਭ ਨਹੀਂ ਵੀ ਹੁੰਦਾ ਤੇ ਤਾਂ ਵੀ ਡਾਰ ਬਣ ਜਾਂਦੀ। ਕਹਿੰਦੇ ਕਿ ਪੁਰਾਣੇ ਜਿਹੜਾ ਸੀ ਬੀਤ ਗਈਆਂ ਸਦੀਆਂ 'ਚੋਂ ਜ਼ਿਕਰ ਆਉਂਦਾ ਇੱਕ ਕਹਾਣੀ ਦਾ। ਕਿਸੇ ਟਾਈਮ ਬਲਖ ਤੇ ਬੁਖਾਰਾ ਜਿਹੜੇ ਸੀ, ਇਹ ਬੜੇ ਵਿਕਸਤ ਸ਼ਹਿਰ ਹੁੰਦੇ ਸੀ ਔਰ ਇਹ ਯੂਨੀਵਰਸਿਟੀਆਂ ਸੀ ਅਧਿਆਤਮਿਕਤਾ ਦੀਆਂ ਔਰ ਇੱਥੇ ਬੜੇ ਸਿਆਣੇ ਵਜ਼ੀਰ ਜਿਹੜੇ ਅਮੀਰ ਫਕੀਰ ਪੈਦਾ ਹੋਏ ਔਰ ਇਹਨਾਂ ਦੀ ਬਹੁਤ ਸਾਰੀ ਇਸ ਖਿੱਤੇ ਨੂੰ ਦੇਣ, ਏਸ਼ੀਆ ਦੇ ਨੂੰ। ਇੱਥੋਂ ਜਿਹੜੇ ਬੜੇ ਬੜੇ ਸੰਤ ਪੈਗੰਬਰ ਜਿਹੜੇ ਆ, ਉਹਨਾਂ ਨੇ ਰੂਹਾਨੀ ਯੂਨੀਵਰਸਿਟੀਆਂ ਤੋਂ ਵਿੱਦਿਆ ਹਾਸਲ ਕੀਤੀ। ਤੇ ਇੱਕ ਵਾਰੀ ਕਿਤੇ ਬਲਖ ਤੇ ਬੁਖਾਰੇ ਦਾ ਵਜ਼ੀਰ ਸੀ ਕੋਈ, ਤੇ ਉਹਨੂੰ ਦਿੱਲੀ ਆਉਣ ਦਾ ਮੌਕਾ ਮਿਲਿਆ। ਤੇ ਦਿੱਲੀ ਦਾ ਬਾਦਸ਼ਾਹ ਸੀ ਜਿਹੜਾ, ਉਹ ਵੀ ਚਾਹੁੰਦਾ ਸੀ ਕਿ ਜਿਹੜਾ ਬਲਖ ਬੁਖਾਰੇ ਤੋਂ ਵਜ਼ੀਰ ਆਇਆ ਔਰ ਇਹ ਕੋਈ ਮੇਰੀ ਪ੍ਰਸ਼ੰਸਾ ਕਰੇ, ਮੇਰੇ ਕੋਈ ਸ਼ਬਦ ਚਾਰ ਮੇਰੇ ਕੋ ਕਹਵੇ। ਤੇ ਔਰ ਵਜ਼ੀਰ ਵੀ ਜਿਹੜਾ ਸੀ, ਉਹਨੂੰ ਵੀ ਬਾਦਸ਼ਾਹ ਨੇ ਕਿਹਾ ਸੀ ਕਿ ਜਿਹੜੇ ਤੂੰ ਦੂਤ ਬਣ ਕੇ ਚੱਲਿਆ ਔਰ ਸਾਡੇ ਸਬੰਧ ਆ ਜਿਹੜੇ ਉਹ ਪੁਖਤਾ ਹੋਣੇ ਚਾਹੀਦੇ ਆ ਔਰ ਤੇਰੀ ਗੱਲਬਾਤ ਦੀ ਕਮਾਂਦ ਦੇ ਵਿੱਚ ਉਹ ਜਿਹੜਾ ਬਾਦਸ਼ਾਹ ਉਹ ਕੱਸਿਆ ਜਾਣਾ ਚਾਹੀਦਾ। ਤੇ ਚਲੋ ਜੀ, ਉਹ ਵਜ਼ੀਰ ਸੀ ਜਦੋਂ ਦਿੱਲੀ ਦਰਬਾਰ ਦੇ ਵਿੱਚ ਇੰਟਰ ਹੋਇਆ ਤੇ ਹੁਣ ਬਾਦਸ਼ਾਹ ਦੀ ਤਾਰੀਫ ਤੇ ਕੁਝ ਨਾ ਕੁਝ ਕਹਿਣਾ ਪੈਣਾ ਸੀ। ਤੇ ਜੇ ਉਹ ਵਧਾ ਚੜ੍ਹਾ ਕੇ ਕਹਿੰਦਾ ਸੀ ਕੁਝ, ਤੇ ਉਹਨੂੰ ਪਤਾ ਸੀ ਕਿ ਮੇਰੇ ਨਾਲ ਜਿਹੜੇ ਅਹਿਲਕਾਰ ਆਏ ਆ, ਇਹਨਾਂ ਨੇ ਜਾ ਕੇ ਪਿੱਛੇ ਬਲਖ ਬੁਖਾਰੇ ਬਾਦਸ਼ਾਹ ਨੂੰ ਦੂਜੇ ਨੂੰ ਵੀ ਦੱਸਣਾ, ਤੇ ਹੁਣ ਮੈਂ ਕਰਾਂ ਤੇ ਕਰਾਂ ਕੀ? ਪਰ ਉਹਨੇ ਜਿਹੜਾ ਬਲਖ ਬੁਖਾਰੇ ਦਾ ਵਜ਼ੀਰ ਸੀ, ਉਹਨੇ ਬੜੀ ਸਿਆਣਪ ਤੋਂ ਕੰਮ ਲਿਆ। ਤੇ ਉਹਨੇ ਬਾਦਸ਼ਾਹ ਨੇ ਪੁੱਛਿਆ ਵੀ ਤੁਸੀਂ ਮੇਰੇ ਦਰਬਾਰ 'ਚ ਆਏ ਜੇ, ਤੁਹਾਨੂੰ ਮੈਂ ਕਿੱਦਾਂ ਦਾ ਲੱਗਾ, ਮੇਰੇ ਲੋਕ ਕਿੱਦਾਂ ਦੇ ਲੱਗੇ? ਉਹਨੇ ਕਿਹਾ, ਬਾਦਸ਼ਾਹ ਹਜ਼ੂਰ, ਲੋਕ ਬਹੁਤ ਸੋਹਣੇ ਲੱਗੇ ਆ ਔਰ ਤੁਹਾਡੀ ਜਿਹੜੀ ਦਿੱਲੀ ਆ ਸਦਾ ਸਲਾਮਤ ਰਹੇ। ਤੇ ਜਿੱਥੋਂ ਤੱਕ ਤੁਹਾਡੀ ਸ਼ਖਸੀਅਤ ਦਾ ਸਵਾਲ ਆ, ਤੇ ਤੁਸੀਂ ਤੇ ਪੂਰਨਮਾਸ਼ੀ ਦੇ ਚੰਦ ਜੇ। ਤੇ ਉਹਨੇ ਪੁੱਛਿਆ, ਤੁਹਾਡਾ ਰਾਜਾ? ਉਹ ਕਹਿੰਦਾ ਜੀ, ਉਹ ਦੂਜ ਦਾ ਚੰਦ ਨੇ। ਤੇ ਉਹ ਰਾਜੇ ਨੇ ਸਮਝ ਲਿਆ ਕਿ ਮੇਰੀ ਰੌਸ਼ਨੀ ਜਿਹੜੀ ਆ ਉਹ ਜ਼ਿਆਦਾ ਵਾ ਤੇ ਇਹਨੇ ਪ੍ਰਸ਼ੰਸਾ, ਸਮਝਦਾਰ ਨੂੰ ਇਸ਼ਾਰਾ ਹੀ ਬੜਾ ਹੁੰਦਾ। ਤੇ ਚਲੋ, ਉਹਨਾਂ ਅਹਿਲਕਾਰ ਹੋਰ ਗੱਲਾਂ ਬਾਤਾਂ ਹੋਈਆਂ, ਰਾਜਸੀ ਹੋਈਆਂ, ਸਿਆਸੀ ਹੋਈਆਂ ਤੇ ਵਜ਼ੀਰ ਦੀ ਸੇਵਾ ਭਾਵਨਾ ਕੀਤੀ ਗਈ। ਪਰ ਉਹ ਜਿਹੜੀ ਖਬਰ ਸੀ, ਜਿਹੜੇ ਉਹਦੇ ਨਾਲ ਅਹਿਲਕਾਰ ਸੀ, ਉਹਨਾਂ ਨੇ ਪਿੱਛੇ ਬਲਖ ਬੁਖਾਰੇ ਭੇਜ ਦਿੱਤੀ ਹੈ ਬਾਦਸ਼ਾਹ ਨੂੰ ਕਿ ਬਾਦਸ਼ਾਹ, ਤੁਸੀਂ ਜਿਨ੍ਹਾਂ ਨੂੰ ਬਣਾ ਕੇ ਭੇਜਿਆ ਸੀ ਆਪਣਾ ਵਜ਼ੀਰ, ਇਹਨਾਂ ਨੇ ਇੱਥੇ ਆਹ ਗੱਲ ਕਹੀ ਆ।
ਚਲੋ, ਉਹ ਆਪਦਾ ਟਾਈਮ ਗੁਜ਼ਾਰ ਕੇ ਜਦੋਂ ਵਾਪਸ ਆਏ ਤੇ ਉਹਨੂੰ ਵਜ਼ੀਰ ਨੂੰ ਆਉਂਦਿਆਂ ਹੀ ਬਲਖ ਬੁਖਾਰੇ ਦੇ ਬਾਦਸ਼ਾਹ ਨੇ ਹੱਥਕੜੀਆਂ ਮਾਰ ਲਈਆਂ। ਹੱਥਕੜੀਆਂ ਲਾ ਕੇ ਤੇ ਉਹਨੂੰ ਕਿਹਾ ਕਿ ਤੂੰ ਪ੍ਰਸ਼ੰਸਾ 'ਚ ਆਹ ਸ਼ਬਦ ਬੋਲੇ ਸੀ, ਮੈਨੂੰ ਦੂਜ ਦਾ ਚੰਦ ਕਿਹਾ ਸੀ, ਉਹਨੂੰ ਪੂਰਨਮਾਸ਼ੀ ਦਾ ਚੰਦ ਕਿਹਾ। ਤੇ ਵਜ਼ੀਰ ਨੇ ਕਿਹਾ, ਬਾਦਸ਼ਾਹ ਜੀ, ਗੱਲ ਇਹ ਆ ਕਿ ਮੈਂ ਤੁਹਾਨੂੰ ਸਾਰੀ ਗੱਲ ਸਮਝਾਉਣਾ, ਜੇ ਤੁਸੀਂ ਮੈਨੂੰ ਥੋੜ੍ਹਾ ਜਿਹਾ ਮੇਰੀ ਜਾਨ ਦੀ ਅਮਾਨ ਪਾਉ ਤੁਹਾਡੇ ਤੋਂ ਤੇ ਮੈਂ ਤੁਹਾਨੂੰ ਗੱਲ ਸਮਝਾ ਦਿੰਦਾ। ਤੇ ਬਾਦਸ਼ਾਹ ਨੇ ਕਿਹਾ, ਚਲੋ ਸਮਝਾਓ। ਉਹਨੇ ਕਿਹਾ, ਬਾਦਸ਼ਾਹ, ਮੈਂ ਤੁਹਾਨੂੰ ਦੂਜ ਦਾ ਚੰਦ ਕਿਹਾ ਸੀ ਕਿਉਂਕਿ ਤੁਸੀਂ ਜੇਹੜੇ ਸੀ ਉਹ ਚਿਰ ਸਥਾਈ ਰਹਿਣ ਵਾਲੇ ਰਾਜੇ ਜੇ, ਤੇ ਤੁਸੀਂ ਨਵੇਂ, ਤੁਹਾਡੀ ਉਮਰ ਆ ਤੇ ਤੁਸੀਂ ਬਿਲਕੁਲ ਅਜੇ ਯੰਗ ਜੇ ਔਰ ਤੁਹਾਡਾ ਬੜਾ ਲੰਬਾ ਪੈਂਡਾ ਵਾ। ਤੁਸੀਂ ਸਹਿਜੇ ਸਹਿਜੇ ਆਪਣੇ ਜਿਹੜਾ ਵਾ ਰੌਸ਼ਨੀ ਨੂੰ ਵਧਾਉਂਦੇ ਜਾਓਗੇ ਔਰ ਤੁਹਾਡੀ ਜਿਹੜੀ ਪ੍ਰਸਿੱਧੀ ਆ ਉਹ ਵਧਦੀ ਜਾਊਗੀ ਔਰ ਤੁਸੀਂ ਜਿਹੜਾ ਤੁਹਾਡਾ ਆਕਾਰ ਆ ਉਹ ਅਜੇ ਫੈਲਣਾ। ਤੇ ਜਿੱਥੋਂ ਤੱਕ ਮੈਂ ਦਿੱਲੀ ਦੇ ਬਾਦਸ਼ਾਹ ਨੂੰ ਪੂਰਨਮਾਸ਼ੀ ਦਾ ਚੰਦ ਕਿਹਾ ਸੀ, ਕਿਉਂਕਿ ਉਹ ਆਪਣੀ ਸਿਖਰ ਤੇ ਪਹੁੰਚ ਚੁੱਕਾ, ਉਹਨੇ ਹੁਣ ਢਲ ਜਾਣਾ ਤੇ ਉਹਦਾ ਕੋਈ ਵਜੂਦ ਨਹੀਂ ਰਹਿਣਾ। ਪੂਰਨਮਾਸ਼ੀ ਤੋਂ ਬਾਅਦ ਉਸ ਚੰਦ ਨੇ ਹਨੇਰਿਆਂ 'ਚ ਗੁਆਚ ਜਾਣਾ। ਮੇਰੇ ਕਹਿਣ ਦਾ ਬਾਦਸ਼ਾਹ ਇਹ ਭਾਵ ਸੀ, ਜਿਹੜਾ ਤੁਹਾਨੂੰ ਵਜ਼ੀਰ ਨੇ, ਇਹਨਾਂ ਨੇ ਆ ਕੇ ਮੇਰੇ ਅਹਿਲਕਾਰਾਂ ਨੇ ਗਲਤ ਸਮਝਾਇਆ। ਮੈਂ ਤੇ ਤੁਹਾਡੀ ਜਿਹੜਾ ਇਕਬਾਲ ਸੀ ਉਹਨੂੰ ਬੜਾ ਬੁਲੰਦ ਕੀਤਾ ਵਾ, ਤੇ ਮੈਂ ਤੇ ਤੁਹਾਨੂੰ ਉਸ ਚੀਜ਼ ਨਾਲ, ਦੂਜ ਦੇ ਚੰਦ ਨਾਲ ਤੁਹਾਡੀ ਤੁਲਨਾ ਤਾਂ ਕੀਤੀ ਹੈ ਕਿ ਤੁਸੀਂ ਤੇ ਅਜੇ ਬੜਾ ਲੰਮਾ ਸਫ਼ਰ ਤੈਅ ਕਰਨਾ। ਤੇ ਜਿਹੜਾ ਬਾਦਸ਼ਾਹ ਸੀ ਉਹ ਪ੍ਰਸ਼ੰਸਾ ਹੀ ਸੁਣਨੀ ਚਾਹੁੰਦਾ ਸੀ ਆਪਣੀ, ਔਰ ਉਹ ਵਜ਼ੀਰ ਨੇ ਉਹਦੀ ਕਰਕੇ ਉਹਨੂੰ ਸਮਝਾ ਦਿੱਤਾ ਤੇ ਉਹ ਸਮਝ ਗਿਆ, ਬੜਾ ਖੁਸ਼ ਹੋਇਆ, ਉਹਨੂੰ ਬੜੇ ਇਨਾਮ ਇਕਰਾਮ ਦਿੱਤੇ ਤੇ ਚਲੋ ਗੱਲ ਆਈ ਗਈ ਹੋ ਗਈ। ਤੇ ਉਹ ਸਾਡੇ ਪਰਿਵਾਰਾਂ 'ਚ, ਸਾਡੇ ਘਰਾਂ 'ਚ, ਸਾਡੇ ਦੇਸ਼ਾਂ 'ਚ ਇਸ ਟਾਈਮ ਉਹ ਮੌਕਾ ਆ ਗਿਆ ਕਿ ਸਾਡੀ ਕਿਸੇ ਵੀ ਗੱਲ ਦਾ ਕਿਤੇ ਵੀ ਕੋਈ ਮਤਲਬ ਜਿਹੜਾ ਉਹ ਕਿਸੇ ਤਰੀਕੇ ਨਾਲ ਵੀ ਕੱਢਿਆ ਜਾ ਸਕਦਾ। ਔਰ ਇਸੇ ਕਰਕੇ ਮੈਂ ਅਕਸਰ ਤੁਹਾਡੇ ਨਾਲ ਜ਼ਿਕਰ ਕਰਦਾ ਹੁੰਦਾ ਕਿ ਸਾਨੂੰ ਜਦੋਂ ਵੀ ਕੋਈ ਬੋਲਣਾ, ਕਹਿਣਾ, ਕਿਉਂਕਿ ਸ਼ਬਦ ਜਿਹੜੇ ਹੁੰਦੇ ਆ ਆਪਣੇ ਆਪ 'ਚ ਬੜੀ ਵੱਡੀ ਸ਼ਕਤੀ ਹੁੰਦੇ ਆ। ਔਰ ਕੋਈ ਲੜਾਈਆਂ ਜੰਗਾਂ ਤੋਂ ਬਾਅਦ ਜਿਹੜੀ ਅਸੀਂ ਬਾਅਦ ਦੇ ਵਿੱਚ ਸਾਡੇ ਸਮਝੌਤੇ ਹੁੰਦੇ ਆ, ਟੇਬਲਾਂ ਤੇ ਬਹਿ ਕੇ ਸਾਡੀ ਕੋਈ ਗੱਲਬਾਤ ਹੁੰਦੀ ਆ, ਔਰ ਉਹਦੇ 'ਚ ਫਿਰ ਸ਼ਬਦ ਹੀ ਹੁੰਦੇ ਆ ਜਿਹੜੇ ਜਿਨ੍ਹਾਂ ਰਾਹੀਂ ਫਿਰ ਦੁਬਾਰਾ ਅਹਿਦਨਾਮੇ ਲਿਖੇ ਜਾਂਦੇ ਆ ਔਰ ਜਿਨ੍ਹਾਂ ਰਾਹੀਂ ਗੱਲਬਾਤ ਕੀਤੀ ਜਾਂਦੀ ਆ। ਔਰ ਗੁਰੂ ਸਾਹਿਬ ਨੇ ਸਾਡੇ ਜਿਹੜੇ ਬਾਬਾ ਗੁਰੂ ਨਾਨਕ ਜੀ ਆ ਜਾਂ ਸਾਡੇ ਗੁਰੂ ਸਾਹਿਬਾਨ ਨੇ ਔਰ ਸਾਨੂੰ ਗੁਰੂ ਗ੍ਰੰਥ ਸਾਹਿਬ ਜਿਹੜੇ ਸ਼ਬਦ ਰੂਪ 'ਚ ਮਿਲੇ ਆ, ਸ਼ਬਦ ਦੀ ਬੜੀ ਵੱਡੀ ਅਹਿਮੀਅਤ ਜਿਹੜੀ ਸਾਨੂੰ ਦਿੱਤੀ ਗਈ ਹੈ। ਇਸ ਕਰਕੇ ਸਾਨੂੰ ਬੋਲਣ ਤੇ ਬਹੁਤ ਜ਼ਿਆਦਾ ਸੰਯਮ ਰੱਖਣਾ ਚਾਹੀਦਾ, ਕਿਉਂਕਿ ਸਾਡਾ ਜਿਹੜਾ ਇੱਕ ਬੋਲਿਆ ਸ਼ਬਦ ਜਿਹੜਾ ਵਾ ਉਹ ਬੜਾ ਕੁਝ ਬਣਾ ਸਕਦਾ ਔਰ ਬੜਾ ਕੁਝ ਵਿਗਾੜ ਸਕਦਾ। ਔਰ ਦੋ ਪਲ ਜਿਹੜੇ ਗੁੱਸੇ ਦੇ ਬੋਲ ਆ, ਉਹ ਜਿਹੜੇ ਸਾਡੀ ਬੁੱਧੀ ਨੂੰ ਖਾ ਜਾਂਦੇ, ਕਰੋਧ ਜਿਹੜਾ ਹੁੰਦਾ, ਔਰ ਸਾਡੇ ਉਹ ਬੋਲੇ ਸ਼ਬਦ ਜਿਹੜੇ ਦੋ ਸਾਰੀ ਜ਼ਿੰਦਗੀ ਕਿਸੇ ਦੀ ਹਿੱਕ 'ਚ ਖੁੱਭ ਸਕਦੇ ਗੋਲੀ ਵਾਂਗੂ।
ਤੇ ਦੋਸਤੋ, ਮੇਰਾ ਇਹ ਚੈਨਲ ਆ ਜਿਹੜਾ, ਇਹਦੇ ਰਾਹੀਂ ਮੈਂ ਤੁਹਾਨੂੰ ਪਿਆਰ ਮੁਹੱਬਤ ਦਾ ਸੰਦੇਸ਼ ਦਿੰਦਾ। ਦੋਵਾਂ ਘਰਾਂ ਦੀਆਂ, ਪਰਿਵਾਰਾਂ ਦੀਆਂ, ਦੇਸ਼ਾਂ ਦੀਆਂ ਸਰਹੱਦਾਂ ਦੀਆਂ, ਹੱਦਾਂ ਦੀਆਂ ਜਿਹੜੀਆਂ ਉਹ ਸਾਂਝਾਂ ਬਣੀਆਂ ਰਹਿਣ, ਕਿਉਂਕਿ ਆਂਹਦੇ ਸਾਰਾ ਪਿੰਡ ਕੁਪੱਤਾ ਹੋਵੇ, ਗੁਆਂਢ ਨਹੀਂ ਕੁਪੱਤਾ ਹੋਣਾ ਚਾਹੀਦਾ। ਸਾਨੂੰ ਕੋਈ ਵੀ ਸਾਡਾ ਗੁਆਂਢ ਹੋਵੇ, ਸਾਨੂੰ ਆਲੇ ਦੁਆਲੇ ਨੂੰ, ਇਨਵਾਇਰਮੈਂਟ ਨੂੰ ਸਾਨੂੰ ਬਣਾ ਕੇ ਰੱਖਣ ਵਾਸਤੇ ਸਾਡੇ ਸ਼ਬਦ ਬੜੇ ਸਹਾਈ ਹੁੰਦੇ ਆ ਸਾਡੇ ਵਾਸਤੇ। ਇਸ ਕਰਕੇ ਸਾਡੀ ਜਿਹੜੀ ਬਾਣੀ ਆ ਉਹ ਸ਼ੁੱਧ ਹੋਣੀ ਚਾਹੀਦੀ ਆ। ਸਾਨੂੰ ਬੋਲਣ ਦਾ ਤਰੀਕਾ, ਸਾਨੂੰ ਪੜ੍ਹਦੇ ਰਹਿਣਾ ਚਾਹੀਦਾ, ਸਾਨੂੰ ਲਿਖਦੇ ਰਹਿਣਾ ਚਾਹੀਦਾ ਔਰ ਸਾਡੀ ਜਿਹੜੀ ਗੱਲਬਾਤ ਆ ਉਹ ਬੜੀ ਸਾਰਥਕ ਹੋਣੀ ਚਾਹੀਦੀ ਆ। ਇਹੋ ਹੀ ਮੇਰਾ ਅੱਜ ਦਾ ਸੰਦੇਸ਼ ਸੀ। ਥੋੜ੍ਹੇ ਜਿਹੇ ਸ਼ਬਦਾਂ ਰਾਹੀਂ ਮੈਂ ਤੁਹਾਡੇ ਨਾਲ ਆਪਣੇ ਦਿਲ ਦੀ ਸਾਂਝ ਪਾ ਸਕਿਆ। ਤੇ ਮੈਂ ਉਹ ਗੁਲਜ਼ਾਰ ਸਾਹਿਬ ਦੇ ਜਿਹੜੇ ਸੀ ਸ਼ਬਦ ਸੀ, ਤੇ ਇੱਕ ਰਾਏ ਹੁੰਦੀ ਆ ਜਿਹੜੀ ਮੁਫ਼ਤ ਦਿੰਦਾ ਹਰ ਕੋਈ ਕਿਸੇ ਨੂੰ, ਪਰ ਉਸ ਰਾਏ ਦੀ ਕੋਈ ਅਹਿਮੀਅਤ ਨਹੀਂ ਹੁੰਦੀ। ਤੇ ਸਾਨੂੰ ਜਿਹੜੀ ਕਿਸੇ ਨੂੰ ਰਾਏ ਵੀ ਦੇਣੀ ਹੋਵੇ ਤੇ ਤੁਹਾਡੀ ਰਾਏ ਜਿਹੜੀ ਹੁੰਦੀ ਬੜੀ ਕੀਮਤੀ ਹੁੰਦੀ ਹੈ, ਇਹਨੂੰ ਸੋਚ ਸਮਝ ਕੇ ਦਿਆ ਕਰੋ, ਹਰ ਕਿਸੇ ਨੂੰ ਰਾਏ ਦੇਣੀ ਵੀ ਨਹੀਂ ਚਾਹੀਦੀ। ਇਹ ਸੀ ਦੋਸਤੋ ਮੇਰਾ ਛੋਟਾ ਜਿਹਾ ਪੈਗਾਮ, ਮੇਰੇ ਤੁਹਾਡੇ ਤੱਕ ਹਾਜ਼ਰ ਹੋਣ ਦੀ, ਮੇਰੀ ਗੱਲ ਪਹੁੰਚ ਸਕੇ। ਗੱਲਬਾਤ ਦੇ ਸਿਲਸਿਲੇ ਦੇ ਵਿੱਚੋਂ ਹੀ ਮੈਂ ਗੱਲ ਜਿਹੜੀ ਤੁਹਾਨੂੰ ਸੁਣਾਈ ਤੇ ਤੁਹਾਡੇ ਨਾਲ ਕੀਤੀ। ਜਿੱਥੇ ਜਿੱਥੇ ਵੀ ਤੁਸੀਂ ਮੈਨੂੰ ਵੇਖ ਰਹੇ ਜੇ ਦੇਸ਼ ਵਿਦੇਸ਼ ਦੇ ਵਿੱਚ, ਤੇ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਸਾਰਾ ਪਿਆਰ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ। ਤੇ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਕਿ ਮੈਂ ਤੁਹਾਡੇ ਨਾਲ ਹੋਰ ਆਪਣੇ ਦਿਲ ਦੀਆਂ ਛੋਟੀਆਂ ਛੋਟੀਆਂ ਗੱਲਾਂ ਤੇ ਭਾਵਨਾਵਾਂ ਸਾਂਝੀਆਂ ਕਰਦਾ ਰਹਿ ਸਕਾਂ, ਤਾਂ ਕਿ ਜਿਹਦੇ ਨਾਲ ਮੋਹ ਦੀਆਂ ਤੰਦਾਂ ਜਿਹੜੀਆਂ ਜੁੜੀਆਂ ਰਹਿਣ ਜਿੱਥੇ ਜਿੱਥੇ ਵੀ ਤੁਸੀਂ ਬੈਠੇ ਜੇ, ਕਿਉਂਕਿ ਹਰ ਇੱਕ ਤੇ ਦਿਲ ਨੂੰ ਹੁੰਦੀ ਤਾਂਘ ਪਹੁੰਚਣ ਦੀ ਇੱਕ ਦੂਜੇ ਤੱਕ। ਔਰ ਮੈਂ ਆਪਣੇ ਇਹਨਾਂ ਸ਼ਬਦਾਂ ਨਾਲ ਤੁਹਾਡੇ ਦਿਲ ਤੇ ਦਸਤਕ ਦਿੰਦਾ ਤੇ ਦਿੰਦਾ ਹੀ ਰਹੂੰਗਾ ਹਮੇਸ਼ਾ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਜਿੰਦਾਬਾਦ, ਖੁਸ਼ ਰਹੋ।